ਸੋ ਬਾਬਿਓ, ਬੈਕ ਟੂ ਬੈਕ ਆਪਣੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਬਣਾਵਾਂਗੇ ਬਾਬਿਓ ਅਖ਼ਬਾਰ ਦਾ ਗੁੱਡਾ। ਵੀਰ ਹੋਣੀ ਆ ਗਏ, ਇਹਨਾਂ ਨੂੰ ਜਾਚ ਆ ਬਣਾਉਣ ਦੀ ਤੇ ਟੇਪਾ ਵੀ ਆ ਗਈ ਤੇ ਬਲੇਡ ਵੀ ਆ ਗਿਆ, ਗੂੰਦ ਵੀ ਆ ਗਈ ਬਾਬਿਓ। ਤੇ ਆਪਾਂ ਬਣਾਵਾਂਗੇ ਤਿੰਨ ਤਾਵਾ। ਤੀਲੇ ਆਪਣੇ ਉਹ ਸਾਹਮਣੇ ਪਏ। ਤਿੰਨ ਤਾਵਾ ਬਣਾ ਕੇ 2 ਦਿਨ ਲੱਗ ਜਾਣੇ ਹਨਾ ਆਪਣੇ। ਤੇ ਬਾਬੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਾਂ ਉਡਾਵਾਂਗੇ ਤੇ ਤੁਹਾਨੂੰ ਹੁਣ ਵਿਖਾਉਂਦੇ ਆਂ। ਵੇਖੋ ਆਪਣਾ ਬਣਨਾ ਸਟਾਰਟ ਹੋ। ਸੋ ਬਾਬਿਓ, ਅਖ਼ਬਾਰ ਵੇਖੋ ਹੁਣ ਵਿਛਾ ਤੀ ਆ। ਇਸੇ ਹਿਸਾਬ ਦੇ ਨਾਲ ਆਪਾਂ, ਵੇਖੋ ਬਾਬਿਓ, ਆਹ ਤੀਲੇ ਦੇ ਹਿਸਾਬ ਦੇ ਨਾਲ ਬਣਾਵਾਂਗੇ। ਆਹ ਵੇਖੋ, ਜਿੱਡਾ ਤੀਲਾ ਹੋਊਗਾ ਤੇ ਓਨਾ ਹੀ ਲੱਗੂਗਾ। ਆਹ ਵੇਖੋ ਬਾਬਿਓ, ਐਡਾ ਵੱਡਾ ਤੀਲਾ। ਦੂਜਾ ਹਜੇ ਛਿੱਲਣ ਡਏ ਆ, ਸੈੱਟ ਕਰਨ ਡਏ। ਪਹਿਲਾਂ ਵੇਖ ਲਾ ਸਾਰਾ ਖਿਲਾਰ ਕੇ, ਕਟਿੰਗ ਕੁਟਿੰਗ ਕਰ ਲਾ ਇਹਦੀ। ਕੈਂਚੀ ਲਿਆਵਾਂ? ਕੈਂਚੀ?
ਨਹੀਂ, ਹਜੇ ਜੋੜਾਂਗੇ।
ਹਜੇ ਜੋੜਨਾ ਨਾ ਬਾਬੇ, ਹਜੇ ਜੜਾਈ ਹੋਣੀ, ਫੇਰ ਕੈਂਚੀ ਨਾਲ ਕੱਟਾਂਗੇ ਨਾ। ਬਾਬੇ ਹੋਏ ਅੱਜ ਫੇਰ ਵੀ ਨਹੀਂ ਹਵਾ ਚੱਲਣ ਡਈ, ਵੇਖੋ। ਗੁੱਡੀ ਗਾਡੀ ਉੱਡਣ ਹੀ ਨਹੀਂ।
ਲੋਹੜੀ ਵਾਲੇ ਦਿਨ ਹਵਾ ਚੱਲ ਜੇ।
ਲੋਹੜੀ ਵਾਲੇ ਦਿਨ ਚੱਲ ਪਏ ਬਾਬੇ। ਸੋ ਬਾਬਿਓ ਵੇਖੋ, ਇਸ ਤਰ੍ਹਾਂ ਦਾ ਬਣਨਾ ਗੁੱਡਾ ਆਪਣਾ। ਵੇਖੋ ਬਾਬਿਓ, ਪੂਰੇ ਪੂਰੇ ਤੀਲੇ ਆਏ ਨੇ ਆ ਤੇ ਕਟਾਈ ਕਰਨੀ ਪੈਣੀ। ਆਪਣੀ ਆ ਗਈ ਚਾਹ ਤੇ ਪਹਿਲਾਂ ਪੀਨੇ ਚਾਹ, ਫੇਰ ਕਰਦੇ ਕੰਮ ਬਾਬਿਓ। ਇਹਦੇ ਪਹਿਲਾਂ ਕਟਾਈ ਕਰਨ ਲੱਗ ਪਏ ਬਾਬਿਓ।
ਚਾਹ ਵੀ ਆ ਗਈ ਆ।
ਚਾਹ ਵੀ ਆ ਗਈ, ਚਾਹ। ਬਾਬਿਓ, ਗੂੰਦ ਲੱਗਦੀ ਪਈ ਆ, ਵੇਖੋ। ਜਦੋਂ ਪੂਰੀ ਹਵਾ ਚੱਲ ਪਈ ਨਾ, ਭਾਵੇਂ ਕੱਲ੍ਹ ਹੀ ਚੱਲ ਪਏ, ਭਾਵੇਂ ਪਰਸੋਂ ਚੱਲੇ, ਉਡਾ ਦੇਣਾ ਆਪਾਂ।
ਕਿਰਤ ਦਾ ਵੇਖਿਆ ਗੁੱਡਾ?
ਆਹ ਲਿਪੋ ਆ।
ਲਿਪੋ ਛੱਡ, ਉਹਦਾ ਗੁੱਡਾ ਹੀ
ਭਾਰਾ ਬੜਾ ਬਣਿਆ ਇਹਦਾ।
ਓਏ, ਉਹਨੇ ਪੇਪਰ ਬੜਾ ਲਾਇਆ।
ਕਾਪੀ ਦੇ ਪੇਜ ਲਾ ਕੇ ਉਹਨੇ ਤੇ ਇੰਨਾ ਭਾਰਾ ਗੁੱਡਾ ਬਣਾ ਤਾ।
ਬਾਬਿਓ, ਇੱਧਰ ਟੋਟਾ ਲੱਗ ਗਿਆ ਜੀ, ਆਹ ਇੱਕ ਤਿਆਰ ਹੋ ਗਿਆ ਤੇ ਹੁਣ ਦੂਜਾ ਲਾਉਣਗੇ।
ਲਾ ਯਾਰ ਚਿੱਟਾ।
ਅਖ਼ਬਾਰ ਵਧੀਆ ਵਧੀਆ ਕੱਢ ਲਾ।
ਨਹੀਂ, ਵਧੀਆ ਹੀ ਆ, ਓਕੇ ਆ ਮਾਮਾ, ਚਾਰਾਂ ਦਾ ਸਰ ਜਾਣਾ ਆਪਣਾ। ਵਧੀਆ ਹੀ।
ਕਿਉਂਕਿ ਬਾਬੇ ਆਪਣੇ ਤੀਲੇ ਵੀ ਮੋਟੇ ਆ ਆਪਣੇ। ਸੋ ਬਾਬੇ, ਚਾਰੇ ਹੁਣ ਆਪਾਂ ਜੋੜਾਂਗੇ। ਦੋ ਪੀਸ ਆਪਣੇ ਬਣ ਗਏ ਆ। ਦੇਖੋ ਬਾਬਿਓ, ਇਹ ਆਹ ਵੇਖੋ ਬਾਬਿਓ, ਦੇਖੋ ਬਾਬਿਓ, ਚਾਰੇ ਜੋੜ ਗਏ। ਆਹ ਜੋੜ ਕੇ ਪਹਿਲਾਂ ਚਾਹ ਪੀ ਲਓ।
ਆਹੋ, ਆ ਫੇਰ ਸੁੱਕ ਜੂਗਾ ਨਾ ਇਹ। ਨਹੀਂ ਤੇ ਇਸ ਤਰ੍ਹਾਂ ਹੀ ਫੇਰ ਪਾੜ ਪੂੜ ਜਾਣਾ ਫਿਰ।
ਇਹਨੇ ਸੰਭਾਲ ਕੇ ਰੱਖ ਲੈਣੀ ਇਹਨੇ, ਵੇਖੀਂ ਆਪੇ ਉਡਾ ਲੈਣੀ ਇਹਨੇ।
ਆਹੋ, ਆਹੋ। ਆਪੇ ਈ। ਲੋਹੜੀ ਤੇ ਉਡਾਊਗਾ ਕੱਲਾ ਕੱਲਾ।
ਉਡਾ ਕੇ ਵੇਖੇਂ ਹਾਂ।
ਉੱਠੇ ਨਾ ਆਵੇ ਇਹਦੇ ਤੇ। ਬਾਬੇ, ਆਹ ਜੇ ਇਹਦਾ ਕੋਠਾ।
ਲੱਤ ਲੱਤ ਪੁੱਠਾ।
ਆਪਣਾ ਗਰਮ ਕਰਾ, ਜੀਤਾ ਦੇ ਬਾਰੇ ਭੈੜੀ ਹੋਵੇ।
ਹੋ ਗਿਆ ਕੰਮ, ਹੋ ਗਿਆ।
ਹੋ ਗਿਆ ਬਾਬੇ। ਹੈਂ?
ਬਾਬੇ
ਮੈਂ ਇੱਕੋ ਬੰਨਾ ਜੋੜਨਾ, ਬਾਕੀ ਸਾਰਾ ਗੁੱਡਾ ਓਕੇ ਆ।
ਬਾਬੇ, ਤੀਲਾ ਆਪਣਾ ਆ ਗਿਆ।
ਉਹ ਤੇਰੀ। ਉਹਨੂੰ ਮਾੜਾ ਪਿਛਾਂਹ ਕਰ ਲਾ, ਇਹ ਫਿਰ ਪਾਣੀ ਪੈ ਜਾਣਾ ਈ ਉੱਤੇ।
ਬਣਦੀਆਂ ਈ 3-3 ਮਿੰਟ।
ਸੋ ਬਾਬਿਓ ਵੇਖੋ, ਇੱਧਰ ਲੱਗ ਚੁੱਕੀ ਗਮ ਆਪਣੀ ਤੇ ਇੱਧਰ ਵੇਖੋ ਪੇਪਰ ਬਾਬਿਓ ਕਿੱਡਾ ਵੱਡਾ, ਤੀਲੇ ਆਪਣੇ ਹੋ ਰਹੇ।
ਪੇਪਰ ਜ਼ਿਆਦਾ ਹੀ ਵੱਡਾ ਕਰਤਾ ਈ। ਗੁੱਡਾ ਭਾਵੇਂ ਛੋਟਾ ਵਾ।
ਬਾਬਿਓ, ਫੇਰ ਆਪਾਂ ਉਡਾਵਾਂਗੇ, ਜਦੋਂ ਹਵਾ ਚੱਲ ਗਈ ਆਪਾਂ ਉਡਾ ਦੇਣਾ ਬਸ ਇਹਨੂੰ। ਪਹਿਲਾਂ ਤਿਆਰੀ ਕਰ ਲਈਏ ਇਹਦੀ, ਸੁਕਾ ਸਕੂ ਕੇ ਤੇ ਆਪਾਂ ਇਹਨੂੰ ਉਡਾ ਦੇਣਾ ਬਾਬਿਓ।
ਬਾਬੇ, ਤੀਰ ਆਉਣਾ ਹੈਗਾ ਇੱਧਰੋਂ ਐਂ। ਇੱਧਰੋਂ ਐਂ।
ਜ਼ਰੂਰ ਦੱਸਿਓ। ਦੱਸ ਦੇ ਨੀਲੇ ਮਾੜਾ ਜਿਹਾ ਫੇਰ।
ਜਿਹੜਾ ਵੀ ਕੋਈ ਬਾਈ ਗੁੱਡੀਆਂ ਦਾ ਸ਼ੌਕੀਨ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਦੇ ਵਲੌਗ ਵੇਖਣ ਲਈ। ਬਾਬਿਓ ਵੇਖੋ, ਆਪਾਂ ਘਰੇ ਬਣਾਉਂਦੇ ਗੁੱਡੀਆਂ, ਵੇਖੋ।
Homemade kite.
ਤੀਲੇ ਭਾਵੇਂ ਕਿਤੋਂ ਨਹੀਂ ਮਿਲਦੇ, ਆਪਾਂ ਲੈ ਆਈ ਦੇ ਵਾ।
ਸਹੀ ਆ।
ਹਾਂ, ਜਿੱਥੋਂ ਮਰਜ਼ੀ ਲੱਭ ਲੁੱਭ ਕੇ ਲੈ ਆਓ। ਚਲੋ ਵੀ ਮਿੱਤਰੋ, ਹੁਣ
ਚਾਹ ਪੀ ਲਓ ਪਹਿਲਾਂ।
ਬਾਬੇ, ਤੁਸੀਂ ਵੇਖ ਹੀ ਸਕਦੇ, ਗੁੱਡੀ ਅੱਜ ਉੱਡਣ ਨਹੀਂ ਡਈ ਤੇ ਹਵਾ ਅੱਜ ਚੱਲਣ ਨਹੀਂ।
ਓਏ, ਗੁੱਡਾ ਆਇਆ ਈ, ਗੁੱਡਾ ਆਇਆ ਈ ਓਏ।
ਕਿੱਥੇ ਆ? ਬਾਬੇ, ਆਹ ਗੁੱਡਾ ਆਇਆ ਜੇ ਹਰਾ।
ਗੁੱਡਾ ਆਇਆ ਈ। ਗਲੀ 'ਚ ਜਾ, ਭੱਜ ਜਾ।
ਗਲੀ 'ਚ, ਗਲੀ 'ਚ ਭੱਜ ਜਾ।
ਭੱਜ ਜਾ, ਭੱਜ ਜਾ, ਭੱਜ ਜਾ ਥੱਲੇ।
ਭੱਜ ਜਾ, ਭੱਜ ਜਾ। ਡੋਰ ਵੀ ਹੈਗੀ ਨਾਲ।
ਇੱਥੇ ਹੀ ਉਹ ਗਲੀ 'ਚ ਡਿੱਗਣਾ ਈ ਆਪਣੇ, ਕਿ ਕੋਠੇ ਕਾਠੇ ਡਿੱਗੂਗਾ?
ਨਹੀਂ, ਗਲੀ 'ਚ, ਗਲੀ 'ਚ, ਗਲੀ 'ਚ ਡੋਰ ਈ।
ਜਾ ਛੇਤੀ ਭੱਜ।
ਛੇਤੀ, ਰਾਜਾ ਆ ਗਿਆ ਈ। ਨਹੀਂ, ਰਹਿਣ ਦੇ।
ਨਹੀਂ, ਨਹੀਂ, ਉੱਥੇ ਹੀ, ਉੱਥੇ ਹੀ।
ਨਹੀਂ ਬਣੀ ਗੱਲ। ਬਾਬੇ, ਉਹ ਕੋਠੇ ਤੇ ਡਿੱਗ ਗਿਆ ਉੱਧਰ।
ਉਹ ਵੇਖ, ਮੈਂ ਫੜ
ਉਹ ਫੜ ਲਿਆ ਵੀਰ ਹੋਣਾਂ ਨੇ। ਰਹਿਣ ਦੇ, ਆ ਜਾ।
آ بابے، آ پرلے۔
ਆ ਜਾ, ਆ ਜਾ, ਆ ਜਾ। ਉਹ ਵੀਰ ਹੋਣਾਂ ਨੇ ਫੜ ਲਿਆ ਬਾਬੇ। ਲੱਗਾ, ਇੱਧਰ ਵੀ ਲੱਗਾ ਪੇਚਾ। ਖਾ ਪੀ ਕੇ ਹੋ ਗਏ ਵਿਹਲੇ ਤੇ ਹੁਣ ਦੇਖੋ ਬਾਬੇ, ਹੁਣ ਕਟਿੰਗ ਕੁਟਿੰਗ ਸਟਾਰਟ ਕਰਨ ਲੱਗੇ ਮੁੰਡੇ।
ਪੱਦੜ ਬਣਾ ਲਈਏ।
ਹੂੰ।
ਪੱਦੜ ਹੀ ਬਣਾ ਲਈਏ।
ਹੂੰ ਹੂੰ।
ਹੈਂ?
ਜੇ ਆਪਾਂ ਮਤਲਬ ਕਿ ਹੋਰ ਇੱਕ ਤੀਲਾ ਲਾ ਦਈਏ ਨਾ, ਬੜਾ ਵੱਡਾ ਬਣ ਜਾਣਾ ਗੁੱਡਾ। ਇੱਕ ਹੋਰ ਅੱਧਾ।
ਡਬਲ ਕਰਕੇ ਲਾ ਦਈਏ।
ਹੈਂ?
ਮਤਲਬ ਕਿ ਦੋ ਤੀਲੇ ਲੈ ਕੇ ਡਬਲ ਕਰਕੇ ਲਾ ਦਿੰਦੇ, ਭਾਰਾ ਰਹੂਗਾ ਵੀ ਤੀਲਾ ਮੋਟਾ ਵਾ।
ਆਹੋ।
ਪਾੜ ਦਈਏ ਗੁੱਡਾ ਕੋਈ? ਵੀ ਉਹ ਗੁੱਡਾ ਆਪਾਂ ਲੁੱਟ ਲਿਆਂਦਾ ਇੱਕ, ਜਿਹੜਾ ਇੱਥੇ ਉੱਡਦਾ ਪਿਆ ਸੀ, ਆਪਾਂ ਲੁੱਟ ਲਿਆ। ਤੇ ਇਹ ਕਹਿੰਦੇ, ਵੀਰ ਹੋਣੀ ਕਹਿੰਦੇ ਮੱਛੀ ਬਣਾ ਲਓ, ਮੱਛੀ। ਮੱਛੀ ਉੱਡ ਜੂਗੀ?
ਤੀਲਾ ਵੱਡਾ ਲਾਉਣਾ ਪੈਣਾ ਈ ਆ ਵੀ।
ਹੈਂ?
ਆ ਵੀ।
ਤੀਲਾ ਵੱਡਾ ਚਾਹੀਦਾ ਨਾ।
ਤੀਲਾ ਵੱਡਾ ਆ ਲਾ ਦਈਏ।
ਤੀਲਾ ਲਾਉਣਾ ਪੈਣਾ ਈ ਇੱਕ ਹੋਰ।
ਮੋਟਾ ਹੀ ਆ ਮਾਮਾ ਵੇ, ਪਰ ਆ ਤੇ ਜਾਣਾ, ਲੰਬਾ ਹੀ ਕਰਨਾ ਆਪਾਂ।
ਨਹੀਂ, ਨਹੀਂ।
ਇਹਦੇ ਨਾਲ ਜੋੜ ਦਿੰਨੇ ਆਪਾਂ।
ਬਾਬਾ, ਉਹ ਪਿਆ ਈ ਗੁੱਡਾ ਤੇ ਉਹਦਾ ਵੱਡਾ ਹੀ ਉਹ ਵੇਖ ਗੁੱਡਾ।
ਤੀਲਾ ਉਹ ਲੁੱਟਣਾ ਨਹੀਂ ਨਾ ਗੁੱਡਾ। ਸੋ ਬਾਬਿਓ, ਤੀਲਾ ਆਪਾਂ ਇੱਕ ਹੋਰ ਜੋੜ ਕੇ ਵੱਡਾ ਕਰ ਦਿੱਤਾ ਤੇ ਹੁਣ ਆਪਾਂ ਬਣਾਵਾਂਗੇ ਮੱਛੀ ਬਾਬਿਓ। ਛੱਜ ਗੁੱਡਾ। ਆਹ ਵੇਖੋ ਬਾਬਿਓ, ਡਿਜ਼ਾਈਨ ਕਿੱਡਾ ਵਧੀਆ। ਵੇਖੋ ਬਾਬਿਓ, ਡਿਜ਼ਾਈਨ ਕਿੱਡਾ ਵਧੀਆ ਬਣ ਗਿਆ। ਵੇਖੋ ਬਾਬਿਓ, ਤੇ ਆਹ ਤੀਲਾ ਆਪਾਂ ਲੰਬਾਈ ਦੇ ਵਿੱਚ, ਲੰਬਾਈ ਚ ਲਾਵਾਂਗੇ। ਆਹ ਵੇਖੋ ਬਾਬਿਓ, ਆਹ ਵੇਖੋ। ਸੋ ਬਾਬਿਓ, ਉਹ ਆਪਾਂ ਇੱਕ ਗੁੱਡਾ ਲੁੱਟ ਲਿਆਂਦਾ, ਉਹ ਬਾਅਦ ਚ ਉਡਾਵਾਂਗੇ। ਸੋ ਬਾਬਿਓ, ਹੁਣ ਆਪਾਂ ਲਾਵਾਂਗੇ ਇੱਥੇ। ਸੋ ਬਾਬਿਓ, ਪੈਕਟ ਆਪਾਂ ਇੱਕ ਲੈ ਆਂਦਾ ਥੱਲੋਂ ਚੁੱਕ ਕੇ। ਖਾਣੇ ਬਾਬਿਓ। ਤੀਲੇ ਲਾਈਏ ਵਿੱਚ, ਗੂੰਦ ਲਾ ਕੇ ਫਿਰ ਟੇਪਾਂ ਲਾਈਂ।
ਆਹੋ।
ਐ ਮਜ਼ਬੂਤ ਕਰ ਦੇ।
ਮਜ਼ਬੂਤ ਟੇਪਾਂ ਨਾਲ ਹੀ ਹੋ ਜਾਣਾ ਆ, ਗੂੰਦ ਲਾਉਣ ਦੀ ਲੋੜ ਹੀ ਨਹੀਂ। ਤੇ ਬਾਅਦ ਚ ਟੇਪ ਨਹੀਂ ਨਾ ਚਿਪਕਣੀ ਉੱਤੇ। ਗਿੱਲੀ ਹੋ ਜਾਣੀ ਫਿਰ।
ਸੋ ਬਾਬਿਓ ਵੇਖੋ, ਤੀਲਾ ਇੱਧਰ ਲੱਗ ਚੁੱਕਿਆ ਤੇ ਦੂਜਾ ਹੁਣ ਤੀਲਾ ਲੱਗਣ ਦੀ ਤਿਆਰ ਆ।
ਸਹੀ ਆ, ਤੀਲਾ ਲੱਗਾ।
ਥੋੜਾ ਤਾਂਹ ਕਰ ਦੋ ਨਹੀਂ ਤੇ ਇਸ ਤਰ੍ਹਾਂ, ਮਤਲਬ ਕਿ ਚੌੜਾਈ ਦੇ ਵਿੱਚ।
ਆਹੋ।
ਉਹ ਆਪਣੇ ਵੱਲੋਂ ਕਰ ਥੋੜਾ ਜਿਹਾ।
ਬਾਅਦ ਚੋਂ।
ਇੱਧਰੋਂ ਸੈੱਟ ਆ।
ਰੀਲ ਦਾ ਵੀ ਸੈੱਟ ਕਰਨਾ ਬਾਅਦ ਚੋਂ ਗੁੱਡਾ।
ਹਾਂ, ਲਾ ਦੇ। ਛੱਡ ਦੇ।
ਆਹ ਫੜੀਂ ਮਾੜੀ ਜਿਹੀ ਇੱਧਰੋਂ ਆਈਂ।
ਇਹ ਵੇਖੋ।
ਆ ਫੜ।
ਗੁੱਡੇ ਬਣਾਉਣੇ ਸੌਖੇ ਆ?
ਹਾਂ। ਦੂਜੀ ਤਰ੍ਹਾਂ ਲਾ। ਹਾਂ।
ਇਹ ਬਾਬੇ, ਉਹ ਦੁਕਾਨ ਖੋਲ੍ਹੀ ਆਪਣੀ।
ਹਾਂ।
ਆਹੋ, ਸਹੀ ਕੰਮ ਆ ਫੇਰ। ਮਾੜਾ ਵੀ ਨਹੀਂ ਇਹ।
ਬਾਬੇ, ਇੱਧਰ ਟੇਪਾ ਲੱਗ ਚੁੱਕੀ, ਕੱਚਾ ਕੰਮ ਹੋ ਗਿਆ ਇੱਧਰ। ਫਿਰ ਇੱਥੇ ਲਾਉਨੇ ਆਪਾਂ ਟੇਪ।
ਇੱਧਰ ਬਾਬੇ। ਕਟਿੰਗ ਕੁਟਿੰਗ ਹੋਣੀ ਇੱਥੋਂ ਐਂ ਕਰਕੇ। ਜਾਲ ਜਿਹਾ ਹੋਣੀ ਇੱਥੇ।
ਬਾਬੇ, ਉੱਧਰ ਟੇਪ ਲੱਗਣ ਜਾ ਰਹੀ ਆ।
ਬਾਬੇ, ਹੁਣ ਲੱਗਣ ਜਾ ਰਹੀ ਇੱਧਰ ਟੇਪ। ਫੜ ਬਈ। ਉਹ ਲੈ।
ਓਏ। ਠੀਕ ਆ, ਠੀਕ ਆ। ਇੱਧਰੋਂ ਪਰ ਆ, ਵੇਖੋ ਨਾ ਇੱਧਰ ਕਿੰਨੀ ਜਗ੍ਹਾ। ਮਾਮਾ, ਇਹਨੂੰ ਥੱਲੇ ਕਰ ਥੋੜ੍ਹਾ। ਹਾਂ, ਠੀਕ ਆ, ਠੀਕ ਆ। ਥੋੜ੍ਹਾ ਤਾਂਹ ਕਰ ਦੇ। ਵਾਹ ਵਾਹ।
ਰੀਲ ਨਾਲ ਸੈੱਟ ਕਰ ਦੂਗਾ ਫੇਰ। ਰੀਲ ਨਾਲ ਸੈੱਟ ਐਂ ਕਰਕੇ, ਫੇਰ ਐਂ ਕਰਕੇ, ਫੇਰ ਐਂ।
ਉਹ ਹੱਥ ਫੜ ਉੱਥੋਂ, ਫੜ ਕੇ ਰੱਖ ਉਹਨੂੰ। ਬਾਬੇ, ਉੱਧਰ ਵੀ ਟੇਪ, ਕੱਚਾ ਕੰਮ ਹੋ ਚੁੱਕਿਆ ਆਪਣਾ। ਤੇ ਹੁਣ ਬਾਬਿਓ ਪੂਰੀ ਪੱਕੀ ਕਰ ਦਿੰਦੇ ਇਹਨੂੰ, ਤੇ ਫਿਰ ਆਪਾਂ ਕੱਲ੍ਹ ਵੀ ਪਾਵਾਂ। ਉਹ ਬਾਬੇ, ਇੱਕ ਗੁੱਡਾ ਇੱਧਰ ਉੱਡਣ ਲੱਗ ਪਿਆ, ਵੇਖੋ। ਫਿਰ ਆਪਾਂ ਵੀ ਉਡਾਵਾਂਗੇ ਆਹ ਗੁੱਡਾ। ਤੇ ਆਪਾਂ ਕਰਦੇ ਤਿਆਰ ਹੁਣ ਬਾਬੇ ਨੂੰ।
ਹਵਾ ਨਹੀਂ ਨਾ ਚੱਲਣ ਡਈ।
ਬਾਬਿਓ, ਆਪਾਂ ਆਹ ਗੁੱਡੇ ਦਾ ਤੀਲਾ ਤੋੜ ਕੇ ਲਿਆਂਦਾ ਸੀ, ਆਹ ਵਾਲੇ ਦਾ। ਇਹਦਾ ਤੀਲਾ ਲਾਇਆ ਬਾਬਿਓ, ਆਹ ਵਾਲਾ ਤੀਲਾ ਲਾਇਆ ਇੱਥੇ।
ਸਾਈਜ਼ ਬੜਾ ਵੱਡਾ ਬਣਿਆ।
ਬਾਬਿਓ, ਸਾਈਜ਼ ਵੇਖੋ ਤੁਸੀਂ ਕਿੱਡਾ ਵੱਡਾ, ਫੋਨ ਦੇ ਵਿੱਚ ਤੁਹਾਨੂੰ ਛੋਟਾ ਜਿਹਾ ਲੱਗਣ ਡਿਆ ਹੋਣਾ, ਵੇਖੋ ਬਾਬਿਓ।
ਓਕੇ, ਤੀਲਾ ਵੀ ਲੱਗਾ ਬੜਾ ਓਕੇ ਲੱਗਾ ਈ।
ਆਪਣੀ ਮੱਛੀ ਉੱਡੂਗੀ ਪੂਰੀ ਘੈਂਟ। ਬਾਬਿਓ, ਵੇਖੋ ਇੱਧਰ। ਕਿੱਡਾ ਵੱਡੀ ਬਣੀ।
ਤੂੰ ਸਾਈਡ ਤੇ ਆ, ਵੇਖੀਂ ਮੇਰੀ ਡਾਹਣਾ ਗੁੱਡਾ।
ਹੁਣ ਬਾਬਿਓ ਇਹਦੀ ਕਰਦੇ ਆ ਕਟਾਈ ਆਪਾਂ, ਤੇ ਫਿਰ ਆਪਾਂ ਬਣਾਵਾਂਗੇ ਇਹਦਾ ਪੂੰਝਾ। ਫਿਰ ਜਿਸ ਤਰ੍ਹਾਂ ਆਪਾਂ ਭਾਵੇਂ ਜੇ ਕੱਲ੍ਹ ਹੀ ਹਵਾ ਚੱਲ ਪਈ, ਆਪਾਂ ਕੱਲ੍ਹ ਹੀ ਉਡਾ ਦੇਣੀ ਬਾਬਿਓ। ਸ਼ੌਂਕ ਹੈ, ਤੁਹਾਨੂੰ ਪਤਾ ਸ਼ੌਂਕ ਦਾ ਕੋਈ ਮੁੱਲ। ਕਟਾਈ ਹੁੰਦੀ ਪਈ ਵੇਖੋ। ਵੇਖੋ ਬਾਬਿਓ ਕਟਾਈ ਆਪਣੀ। ਤੀਲਾ ਵੀ ਕੱਟ ਦੇਣਾ। ਹਾਂ। ਬਾਬੇ, ਹੁਣ ਇੱਧਰੋਂ ਕਟਾਈ ਹੋਊਗੀ। ਬਾਬੇ, ਇੱਧਰੋਂ ਵੀ ਕਟਾਈ ਹੋ ਗਈ ਹੁਣ।
ਬਾਬੇ, ਹੁਣ
ਕੋ ਬਾਬੇ, ਸਾਈਡਾਂ ਆਪਾਂ ਕਵਰ ਕਰਾਂਗੇ ਹੁਣ ਗੂੰਦ ਲਾ ਕੇ।
ਐਤਕੀਂ ਬਾਬੇ ਲੋਹੜੀ ਤੇ ਹਵਾ ਚੱਲ ਪਏ ਤੇ ਬਹੁਤ ਹੀ ਵਧੀਆ ਗੱਲ ਆ।
ਪਿਛਲੀ ਵਾਰੀ ਤੇ ਬਹੁਤੀ ਐਂਡ ਚੱਲੀ।
ਪਿਛਲੀ ਵਾਰ ਧੁੱਪ ਵੀ ਲੱਗ ਗਈ ਸੀ ਮਾਘੀ ਤੇ ਪੂਰੀ। ਮਾਘੀ ਤੇ ਵੀ ਧੁੱਪ ਲੱਗ ਗਈ ਸੀ ਪੂਰੀ ਬਾਬਿਓ।
ਲੋਹੜੀ ਤੇ ਵੀ। دوویں پاسے۔
ਦੋਵੇਂ ਪਾਸੇ ਵਧੀਆ, ਐਤਕੀਂ ਬਹੁਤ ਵਧੀਆ, ਬੱਦਲ ਰਵੇ ਪਰ ਹਵਾ ਚੱਲੀ ਜਾਵੇ।
ਐਤਕੀਂ 30 ਦੀ ਸਪੀਡ।
ਧੁੱਪ ਨਾ ਪਵੇ ਬਾਹਰ।
ਐਤਕੀਂ 30 ਦੀ ਸਪੀਡ
ਧੁੱਪ ਪੈਣੀ ਚਾਹੀਦੀ ਸਗੋਂ ਮਾਮਾ।
ਉਹ ਮਾਘੀ ਤੇ ਲੱਗੇ, ਲੋਹੜੀ ਤੇ ਜਿੰਨੇ ਹੱਥ ਵੱਜਦੇ ਲੋਹੜੀ ਤੇ ਹੀ ਆ।
ਆਹੋ।
ਪਰ ਯਾਰੀ ਲੋਕਾਂ ਨੂੰ ਮਾਘੀ ਤੇ ਛੁੱਟੀ ਹੁੰਦੀ ਆ। ਗੂੰਦ ਆਪਣੀ ਲੱਗਦੀ ਪਈ ਆ, ਵੇਖੋ।
ਜੇ ਮਿੱਤਰੋ ਤੁਹਾਨੂੰ ਵੀਡੀਓ ਮਾੜੀ ਜਿੰਨੀ ਵੀ ਚੰਗੀ ਤੁਹਾਨੂੰ ਲੱਗਦੀ ਆ ਤੇ ਪਲੀਜ਼ ਲਾਈਕ ਜ਼ਰੂਰ ਕਰਿਓ ਯਾਰ।
ਲਾਈਕ ਕਰਿਆ ਕਰੋ ਯਾਰ।
ਲਾਈਕ ਵੀ ਨਾਲ ਸਬਸਕ੍ਰਾਈਬ ਵੀ ਕਰਿਆ ਕਰੋ ਬਾਬਿਓ।
ਇਹ ਮਿੱਤਰੋ ਲਾਈਕ ਹੀ ਨਹੀਂ ਕਰਦੇ।
ਸਾਡੀ ਇੰਨੀ ਮਿਹਨਤ ਲੱਗ ਜਾਂਦੀ ਬਾਬਿਓ। ਕਟਾਈ ਘੱਟ ਕਰ ਲਾ ਇੱਥੋਂ, ਕਟਾਈ ਕਰ ਲਾ। ਦੱਤ ਦੇ ਕਾਂ ਬੋਲਣ ਦੇ ਹੋਣੇ ਪੂਰੇ।
ਵਾਹ, ਦਾਦਾ ਤੇ ਸੁੱਤਾ ਹੋਣਾ ਵਾ ਤੇ।
ਓਕੇ ਆ।
ਤੂੰ ਵੇਖ ਮਾਮਾ, ਤੂੰ ਵੇਖ।
ਵੇਖ ਲਾ।
ਸਹੀ ਆ।
ਹੋਰ ਕਰ ਲੈਂਦੇ ਇੱਥੋਂ।
ਥੋੜ੍ਹੀ ਜਿਹੀ ਹੋਰ ਕਰ ਲਾ।
ਠੀਕ ਆ।
ਹੁਣ ਠੀਕ ਆ।
ਮੱਛੀ ਤਿਆਰ ਹੋ ਗਈ, ਇੱਧਰ ਵੇਖੋ, ਵੇਖੋ ਬਾਬਿਓ।
This is big ਮੱਛੀ।
ਵੇਖੋ ਬਾਬਿਓ, ਪਿਛਲੀ ਸਾਈਡ ਵਿਖਾਓ ਯਾਰ। ਬਾਬਿਓ, ਇੱਧਰ ਪਿੱਛੋਂ ਵੇਖੋ, ਕਿੱਡੀ ਵਧੀਆ ਲੱਗਣ ਡਈ।
ਓਕੇ ਨਾ ਪੂਰੀ। ਲੈ ਬਣਾ ਨਾ।
ਤੋ ਬਾਬਿਓ ਵੇਖੋ ਇੱਧਰ ਤਿਆਰ ਹੋ ਗਈ, ਹੁਣ ਬਣੂਗਾ ਪੂੰਝਾ ਆਪਣਾ। ਤੇ ਵੇਖੋ ਬਾਬਿਓ ਕਿੱਡੀ ਵੱਡੀ ਲੱਗਣ ਡਈ ਵੇਖੋ। ਤੇ ਇੱਧਰੋਂ ਆਪਾਂ ਬਣਾਵਾਂਗੇ ਹੁਣ ਪੂੰਝਾ ਬਾਬਿਓ, ਫੇਰ ਆਪਾਂ ਉਹ ਵਾਲਾ ਗੁੱਡਾ ਉਡਾਵਾਂਗੇ। ਇਹ ਵੇਖੋ ਬਾਬਿਓ, ਉਹ ਜੋਤਾ ਆਪਣੇ ਦਾ ਗੁੱਡਾ ਅੜ ਗਿਆ ਏ। ਕਿੱਥੇ ਅੜਿਆ ਈ?
ਚੱਲ।
ਤਿਆਰ ਹੋਣ ਡਿਆ ਏ। ਵੇਖੋ ਬਾਬਿਓ, ਹਵਾ ਵੀ ਬਾਬਿਓ ਚੱਲਣ ਲੱਗ ਪਈ, ਗੁੱਡੀਆਂ ਉੱਡਣ ਲੱਗ ਪਈਆਂ ਫੇਰ। ਤੇ ਇੱਧਰ ਆਪਣਾ
ਬੜੀ ਸਵੇਰੇ ਠੰਡ ਸੀਗੀ।
ਪਹਿਲਾਂ ਬਾਬੇ ਆਪਾਂ ਲਾਗੋਂ ਲਾਗੋਂ ਖਲਾਰਾ ਚੁੱਕ ਦਈਏ। ਆਹ ਵਾਲਾ। ਇਹ ਆਪਾਂ ਸੁੱਟਦੇ ਬਾਬਿਓ ਇੱਧਰ ਪਲਾਟ ਦੇ ਵਿੱਚ ਸੁੱਟ ਦਿੰਦੇ ਆਂ।
ਉਹ ਪੂੰਝਾ ਵੀ ਬੜਾ ਲੰਬਾ ਬਣਨਾ ਜੀ।
ਇਹਨੂੰ ਬਾਬਿਓ ਆਪਾਂ ਕਰ ਦਿੰਦੇ ਖੜ੍ਹੀ ਉੱਧਰ ਤੇ ਸਾਈਡ ਤੇ ਲਾ ਦਿੰਦੇ ਆਂ।
ਵਾਹਵਾ ਈ ਵੱਡੀ ਬਣ ਗਈ ਨਾ ਮੱਛੀ।
ਬਾਬਿਓ ਆਪਾਂ ਇੱਥੇ ਰੱਖ ਤੀ ਆ ਤੇ ਆਪਾਂ ਇੱਥੋਂ ਲਾਗੋਂ ਲਾਗੋਂ ਖਲਾਰਾ ਚੁੱਕ ਦਿੰਦੇ ਆਂ। ਘਰ ਦੇ ਫੇਰ ਕਹਿੰਦੇ ਕਿ ਤੁਸੀਂ ਖਲਾਰਾ ਪਾ ਤਾ। ਬਾਬੇ ਆਪਣਾ ਪਿੰਨਾ ਜਿਹਾ ਵੀ ਖਰਾਬ ਐ, ਇਹਨੂੰ ਸੁੱਟ ਦਿੰਦੇ ਆਂ। ਆਹ ਵਾਲਾ ਪਿੰਨਾ ਚਾਹੀਦਾ ਈ, ਸੁੱਟਦਾਂ? ਉਹ ਮੱਛੀ ਡਿੱਗ ਗਈ ਉਹ। ਪਿੰਨਾ ਚਾਹੀਦਾ ਕਿ ਸੁੱਟਦਾਂ? ਆ ਬਾਬਾ ਸੁੱਟਤਾ ਪਿੰਨਾ ਆਪਾਂ। ਮੈਂ ਤੈਨੂੰ ਕਿਹਾ ਤੇ ਹੈਗਾ ਸੀ ਚਾਹੀਦਾ ਈ। ਉਹ ਪਿਆ ਈ। ਇਹ ਆ ਈ। ਆ ਪਿਆ ਬਾਬੇ ਉਹ ਪਿੰਨਾ ਆਪਣਾ। ਇਹ ਉਹ ਵੇ ਟੰਡ ਲੱਗੇ। ਆਈ।
ਠੀਕ ਐ।
ਉਹ ਹੋ ਗਿਆ ਪੂੰਝਾ ਤਿਆਰ ਤੇਰਾ?
ਪਹਿਲਾਂ ਪੂੰਝਾ ਤਿਆਰ ਕਰ ਲਾ।
ਪਿੰਨਾ ਬਾਅਦ ਚ ਲਾਈਂ ਪਲਾਟ।
ਬਾਬਿਓ ਵੇਖੋ ਇੱਧਰ। ਪੂੰਝਾ ਆਪਣਾ ਤਿਆਰ ਹੋਣ ਡਿਆ ਏ। ਆ ਯਾਰ ਡੋਰ, ਡੋਰ, ਡੋਰ ਨੇ ਬੜਾ ਬਾਬਿਓ ਪੰਗਾ ਪਾਇਆ। ਵੇਖੋ ਤੀਲਾ ਆਪਣਾ ਵੀ ਤਿਆਰ, ਉਹ ਪੂੰਝਾ ਆਪਣਾ ਤਿਆਰ ਹੋ ਗਿਆ ਏ। ਉਹ ਵੀ ਲੱਗ ਚੁੱਕਾ ਵੇਖੋ।
ਮਿਸਟੇਕ ਹੋ ਗਈ।
ਚਲੋ ਜੀ।
ਵੇਖ ਲਾ ਕੀ ਕਹਿ ਕੇ ਗਈ।
ਤਲਾਵਾਂ ਪਾ ਦਈਏ? ਤਲਾਵਾਂ।
ਪਾ ਲਓ, ਪਾ ਲਓ। ਉਡਾ ਕੇ।
ਬਾਬੇ ਪੂੰਝਾ ਆਪਣਾ ਲੱਗ ਚੁੱਕਿਆ ਤੇ ਹੁਣ ਕੱਲ੍ਹ ਆਪਾਂ ਪਾਵਾਂਗੇ ਇਹਦੇ ਤੇ ਤਲਾਵਾਂ ਤੇ ਕੱਲ੍ਹ ਬਾਬਿਓ ਤੁਹਾਨੂੰ ਵਿਖਾਵਾਂਗੇ ਉਡਾ ਕਿੱਦਾਂ। ਤੇ ਬਾਬਿਓ ਵਲੌਗ ਵਧੀਆ ਲੱਗਾ ਹੋਵੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਏਦਾਂ ਦੇ ਘੈਂਟ ਘੈਂਟ ਵਲੌਗ ਵੇਖਣ ਲਈ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਏਸੇ ਗੁੱਡੇ ਦੇ ਨਾਲ। ਤੇ ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ।